ਤੇ ਕੋਈ ਦੋ ਬੰਦੇ ਆਏ ਜਿਨ੍ਹਾਂ ਕੋਲ ਡਰਾਟ ਸੀਗੇ, ਡਾਕਟਰ ਸਾਹਿਬ ਦੀ ਧੌਣ ਦੇ ਉੱਤੇ ਰੱਖ ਕੇ 30 ਤੋਂ 35 ਹਜ਼ਾਰ ਜੇ 40 ਹਜ਼ਾਰ ਰੁਪਏ ਸੇਲ ਸੀਗੀ ਤੇ ਉਹ ਸਾਰੀ ਦੀ ਸਾਰੀ ਲੁੱਟ ਕੇ ਲੈ ਗਏ। ਔਰ ਇਹ ਬੰਦੇ ਦਾ ਕਹਿਣਾ ਵੀ ਇੱਥੇ ਰੋਜ਼ ਮੋਬਾਈਲ ਵੀ ਖੋਏ ਜਾਂਦੇ ਆ।
ਜਦ ਮੈਂ ਇਹਨਾਂ ਦੀ ਦੁਕਾਨ ਤੇ ਆਪਣੀ ਦਵਾਈ ਲੈਣ ਆਇਆ ਡਾਕਟਰ ਕੋਲੋਂ, ਸਾਹਿਬ ਕੋਲ, ਤੇ ਮੈਨੂੰ ਇਸ਼ਾਰਾ ਕਹਿੰਦੇ ਕੁੰਡੀ ਖੋਲੋ। ਮੈਂ ਦੇਖਿਆ ਕੁੰਡੀ ਲੱਗੀ ਹੋਈ ਹੈ ਤੇ ਕੁੰਡੀ ਖੋਲੀ ਤੇ ਬਿਲਕੁਲ ਸਹਿਮੇ ਹੋਏ ਸੀਗੇ। ਕੁੰਡੀ ਖੋਲਤੀ, ਫਿਰ ਮੈਂ ਦਵਾਈ ਲੈਣ ਦੇ ਚੱਕਰ 'ਚ ਆਇਆ, ਫਿਰ ਦੱਸਿਆ ਕਿ ਆਹ ਵਾਰਦਾਤ ਹੋ ਗਈ ਆ।
ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਜੀ। ਇੱਕ ਵਾਰ ਤਾਂ ਮੇਰੇ ਤੋਂ 80,000 ਰੁਪਏ ਖੋਹ ਲਿਆ ਸੀਗਾ ਤੇ ਉਦੋਂ ਮੈਂ ਡਰਦੇ ਨੇ ਕੰਪਲੇਂਟ ਨਹੀਂ ਲਿਖਾਈ ਸੀਗੀ, ਪਰ ਉਹ ਬੰਦੇ ਫੜੇ ਗਏ ਸੀਗੇ।
ਹਾਂਜੀ ਸਰ, ਅੱਜ ਮੈਂ ਲੁਧਿਆਣੇ ਆਇਆ ਸੀਗਾ ਤੇ ਸ਼੍ਰੀ ਰਾਮ ਕਲੀਨਿਕ ਤੋਂ ਮੈਂ ਦਵਾਈ ਲੈਣ ਆਇਆ ਤੇ ਡਾਕਟਰ ਸਾਹਿਬ ਦੇ ਬਾਹਰੋਂ ਕੁੰਡੀ ਲੱਗੀ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਵੀ ਆਏ, ਇਹਨਾਂ ਨੇ ਕੁੰਡੀ ਖੋਲ ਕੇ ਡਾਕਟਰ ਸਾਹਿਬ ਨੂੰ ਬਾਹਰ ਕੱਢਿਆ ਤੇ ਕੋਈ ਦੋ ਬੰਦੇ ਆਏ ਜਿਨ੍ਹਾਂ ਕੋਲ ਡਰਾਟ ਸੀਗੇ, ਡਾਕਟਰ ਸਾਹਿਬ ਦੀ ਧੌਣ ਦੇ ਉੱਤੇ ਰੱਖ ਕੇ 30 ਤੋਂ 35 ਹਜ਼ਾਰ ਜੇ 40 ਹਜ਼ਾਰ ਰੁਪਏ ਸੇਲ ਸੀਗੀ ਤੇ ਉਹ ਸਾਰੀ ਦੀ ਸਾਰੀ ਲੁੱਟ ਕੇ ਲੈ ਗਏ ਡਾਕਟਰ ਸਾਹਿਬ ਤੋਂ। ਔਰ ਇਹ ਬੰਦੇ ਦਾ ਕਹਿਣਾ ਵੀ ਇੱਥੇ ਰੋਜ਼ ਮੋਬਾਈਲ ਵੀ ਖੋਏ ਜਾਂਦੇ ਆ। ਤੇ ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਸ ਜਿਹੜਾ ਹੋ ਰਿਹਾ ਕੰਮ, ਇਹ ਤੇ ਇਹਨਾਂ ਦੀ ਨੱਕ ਇਹਨਾਂ ਨੂੰ ਕੱਸ ਕੇ ਰੱਖੋ। ਇਹਨਾਂ ਨੂੰ ਜਿਹੜੇ ਜੁਰਮ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਸੁੱਟੋ। ਬਾਕੀ ਆ ਵੀਰ ਜੀ ਦੱਸਣਗੇ ਜੀ, ਕੁੰਡੀ ਖੋਲੀ ਇਹਨਾਂ ਨੇ ਜੀ।
ਜਦ ਮੈਂ ਇਹਨਾਂ ਦੀ ਦੁਕਾਨ ਤੇ ਆਪਣੀ ਦਵਾਈ ਲੈਣ ਆਇਆ ਡਾਕਟਰ ਕੋਲੋਂ, ਸਾਹਿਬ ਕੋਲ ਦਵਾਈ ਲੈਣ ਆਇਆ ਤੇ ਇਹਨਾਂ ਦੇਖਿਆ ਜਦੋਂ ਅੰਦਰੋਂ ਸਹਿਮੇ ਹੋਏ ਆ। ਫਿਰ ਮੈਂ ਜਦੋਂ ਅੰਦਰ ਗਿਆ ਫਿਰ ਮੈਨੂੰ ਇਸ਼ਾਰਾ ਕਹਿੰਦੇ ਕੁੰਡੀ ਖੋਲੋ। ਮੈਂ ਦੇਖਿਆ ਕੁੰਡੀ ਲੱਗੀ ਹੋਈ ਹੈ ਤੇ ਕੁੰਡੀ ਖੋਲੀ ਤੇ ਬਿਲਕੁਲ ਸਹਿਮੇ ਹੋਏ ਸੀਗੇ। ਕੁੰਡੀ ਖੋਲਤੀ, ਫਿਰ ਮੈਂ ਦਵਾਈ ਲੈਣ ਦੇ ਚੱਕਰ 'ਚ ਆਇਆ, ਫਿਰ ਦੱਸਿਆ ਕਿ ਆਹ ਵਾਰਦਾਤ ਹੋ ਗਈ ਆ। ਮੈਂ ਇਹਨਾਂ ਨੂੰ ਪੁੱਛਿਆ ਕਿਹੜੇ ਪਾਸੇ ਚੋਰ ਗਏ ਆ, ਪਰ ਮੈਂ 5 ਮਿੰਟ ਲੇਟ ਆਇਆ ਸੀਗਾ ਤੇ ਮੈਂ ਮਗਰ ਬਾਈਕ ਲੈ ਕੇ ਦੇਖ ਲੈਂਦਾ ਚੋਰ ਕਿੱਧਰ ਗਏ ਸੀ।
ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਉਹ ਬਾਹਰੋਂ ਕੁੰਡੀ ਲਗਾ ਕੇ
ਬਾਹਰੋਂ ਕੁੰਡੀ, ਹਾਂ, ਬਾਹਰੋਂ ਕੁੰਡੀ ਲਾ ਕੇ ਫਰਾਰ ਹੋ ਗਏ ਡਾਕਟਰ। ਹਾਂਜੀ, ਮੈਂ ਮੈਡੀਸਿਨ ਲੈਣ ਆਇਆ ਸੀਗਾ ਜੀ। ਹਾਂਜੀ।
ਤੇ ਨਾਲੇ ਸਰ ਇੱਕ ਬੰਦੇ ਦਾ ਆਹ ਕਹਿਣਾ ਜੀ, ਆਹ ਬੰਦਾ ਕਹਿੰਦਾ ਵੀ ਦੱਸ ਵੀ।
सर, यही रोड में मोबाइल के बहुत छीन छोड़ होता है, प्रशासन की कमी से यही होते हैं। रोज दो चार मोबाइल रोज छिनाते हैं इस रोड में।
ਹੱਥ ਜੋੜ ਕੇ ਬੇਨਤੀ ਜੀ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਇਸ ਜਿਹੜੇ ਵੀ ਇਹ ਬੰਦੇ ਆ, ਉਹਨਾਂ ਨੂੰ ਤੁਰੰਤ ਫੜਿਆ ਜਾਏ ਜੀ। ਔਰ ਡਾਕਟਰ ਸਾਹਿਬ ਨੇ ਜਿਹੜੇ ਬੰਦੇ ਆਏ ਇੱਥੇ ਡਾਕਟਰ ਸਾਹਿਬ ਕਲੀਨਿਕ ਤੇ, ਉਹ ਵੀ ਫੜੇ ਜਾਣ ਜੀ। ਬੜੀ ਮਿਹਰਬਾਨੀ ਜੀ। ਕਮਿਸ਼ਨਰ ਸਾਹਿਬ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ।
ਸਰ, ਕੀ ਮਾਮਲਾ ਹੈ, ਕੀ ਵਾਰਦਾਤ ਹੋਈ ਹੈ ਤੁਹਾਡੇ ਅੱਜ?
ਮੇਰਾ ਨਾਮ ਜੀ ਡਾਕਟਰ ਰਸਿਕ ਵਤਸ ਹੈ। ਇਹ ਮੇਰੀ ਕਲੀਨਿਕ ਹੈਗੀ ਹੈ ਸ਼੍ਰੀ ਰਾਮ ਕਲੀਨਿਕ ਦੇ ਨਾਮ ਨਾਲ, ਬਹਾਦਰ ਕੇ ਰੋਡ ਦੇ ਉੱਪਰ, ਮੇਨ ਰੋਡ ਤੇ। ਮੈਂ ਬੈਠਾ ਸੀਗਾ ਹੁਣ, 8:45 ਵਜੇ ਦੀ ਗੱਲ ਆ, ਮੈਂ ਸੀ ਤੇ ਮੇਰੀ ਅਸਿਸਟੈਂਟ ਬੈਠੀ ਸੀਗੀ ਤੇ ਅੰਦਰ ਦੋ ਬੰਦੇ ਆਏ ਆ, ਮੂੰਹ ਢਕੇ ਹੋਏ ਸੀਗੇ ਉਹਨਾਂ ਦੇ। ਪਹਿਲਾਂ ਉਹਨਾਂ ਨੇ ਬਾਹਰਲਾ ਦਰਵਾਜ਼ਾ ਬੰਦ ਕੀਤਾ, ਫਿਰ ਅੰਦਰ ਮੇਰਾ ਕੈਬਿਨ ਦਾ ਦਰਵਾਜ਼ਾ ਬੰਦ ਕੀਤਾ। ਐਡੀ ਵੱਡੀ ਇੱਕ ਲੋਹੇ ਦੀ ਸੀਗੀ ਰੋਡ, ਦਾਤ ਜੀ ਸੀਗੀ, ਤਿੱਖੀ ਜੀ ਜਿਹੜੀ ਹੁੰਦੀ ਹੈ, ਉਹ ਲਿਆ ਕੇ ਮੇਰੇ ਇੱਥੇ ਲਾਤੀ ਉਹਨਾਂ ਨੇ। ਮੈਨੂੰ ਕਹਿੰਦੇ ਜਿਹੜਾ ਕੁਝ ਹੈਗਾ ਰੱਖ ਦੇ ਇੱਥੇ। ਤੇ ਫਿਰ ਮੈਨੂੰ ਕੁਝ ਮੌਕਾ ਨਹੀਂ ਮਿਲਿਆ ਕੁਝ, ਮੈਂ ਘਬਰਾ ਗਿਆ। ਉਹਨਾਂ ਨੇ ਫਟਾਫਟ ਗੱਲਾ ਖੋਲ੍ਹਿਆ ਮੇਰਾ, ਵਿੱਚੋਂ ਸਾਰਾ ਉਹ ਕੱਢ ਲਿਆ ਸਮਾਨ। ਤੇ ਫਿਰ ਮੇਰੇ ਕੋਲ ਕੁਝ ਮਹੀਨੇ ਦੀ ਸੀ, ਮੇਰਾ ਕੋਈ ਨਾ, ਮੇਰੇ ਬਟੂਏ 'ਚੋਂ ਵੀ ਸਾਰੇ ਪੈਸੇ ਕੱਢ ਲਏ ਉਹਨਾਂ ਨੇ।
ਕੱਢ ਕੇ ਨਾਲ ਮੈਨੂੰ ਧਮਕੀ ਦੇ ਕੇ ਕਹਿੰਦੇ ਬਾਹਰ ਨਿਕਲਿਆ ਦੇਖ ਲਈ। ਔਰ ਨਿਕਲਣਾ ਦਾ ਕੀ ਸੀਗਾ, ਮੈਂ ਉਹਨਾਂ ਨੇ ਜਿਹੜਾ ਬਾਹਰ ਮੇਰਾ ਕੈਬਿਨ ਦਾ ਸੀਗਾ ਉਹਨੂੰ ਦਰਵਾਜ਼ਾ ਬੰਦ ਕਰਤਾ। ਉੱਧਰੋਂ ਫਿਰ ਮੈਂ ਫੋਨ ਫਾਨ ਕਰਨ ਲੱਗਿਆ, ਜਦ ਨੂੰ ਮੇਰੇ ਭਾਈ ਸਾਹਿਬ ਹੈਗੇ ਮੇਰੇ ਪੇਸ਼ੈਂਟ ਇਹ ਆਏ ਤੇ ਇਹਨਾਂ ਨੇ ਆ ਕੇ ਇੱਧਰ ਕੁੰਡੀ ਖੋਲ੍ਹੀ ਮੇਰੀ। ਤੇ ਫਿਰ ਮੈਂ ਇਹਨਾਂ ਨੂੰ ਕੌਂਸਲਰ ਸਾਹਿਬ ਨੂੰ ਫੋਨ ਕੀਤਾ, ਵਾਰਡ ਨੰਬਰ 2 ਦੇ ਕੌਂਸਲਰ ਨੇ ਜੱਜੀ ਜੀ, ਇਹ ਵਿਚਾਰੇ ਆਏ ਫਟਾਫਟ। ਇਹ ਨੀਟੂ ਸ਼ਟਰਾਂ ਵਾਲੇ ਹੈਗੇ ਆ ਜੀ, ਇਹ ਕੁਦਰਤੀ ਮੇਰੇ ਕੋਲ ਦਵਾਈ ਲੈਣ ਆਏ ਹੋਏ ਸੀਗੇ। ਇਹਨਾਂ ਨੇ ਵੀ ਦੇਖਿਆ ਆ ਕੇ ਤੇ ਸਾਰਾ ਉਦੋਂ ਲੁੱਟ ਲੁੱਟ ਕੇ ਲੈ ਗਏ ਸੀਗੇ ਉਹ ਮੇਰਾ।
ਡਾਕਟਰ ਸਾਹਿਬ, ਸੁਣਨ ਚ ਆਇਆ ਕਿ ਪਹਿਲਾਂ ਵੀ ਤੁਹਾਡੇ ਇੱਦਾਂ ਦੀ ਵਾਰਦਾਤਾਂ ਹੋਈਆਂ ਨੇ?
ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਜੀ। ਇੱਕ ਵਾਰ ਤਾਂ ਮੇਰੇ ਤੋਂ 80,000 ਰੁਪਏ ਖੋਹ ਲਿਆ ਸੀਗਾ ਤੇ ਉਦੋਂ ਮੈਂ ਡਰਦੇ ਨੇ ਕੰਪਲੇਂਟ ਨਹੀਂ ਲਿਖਾਈ ਸੀਗੀ, ਪਰ ਉਹ ਬੰਦੇ ਫੜੇ ਗਏ ਸੀਗੇ। ਹੁਣ ਉਸ ਤੋਂ ਬਾਅਦ ਤਾਂ ਕੀ ਕਾਰਵਾਈ ਹੋਈ ਮੈਨੂੰ ਪਤਾ ਨਹੀਂ। ਤੇ ਜੁਲਾਈ ਦੇ ਵਿੱਚ ਵੀ ਇਹਨੂੰ ਇੱਦਾਂ ਹੀ ਹੋਇਆ ਸੀਗਾ, ਮੇਰੇ ਇੱਥੇ ਰਿਵਾਲਵਰ ਲਾਤਾ ਸੀ, ਮੈਂ ਇੱਥੇ ਕਾਰਾਬਾਰਾ ਚੌਂਕ ਵੱਲੋਂ ਜਾ ਰਿਹਾ ਸੀਗਾ ਤੇ ਖੈਰ ਉਦੋਂ ਤਾਂ ਮੈਂ ਐਸਕੇਪ ਕਰ ਗਿਆ ਸੀ, ਮੈਂ ਚਲਾ ਗਿਆ ਸੀ, ਭੱਜ ਗਿਆ ਸੀਗਾ। ਤੇ ਫਿਰ ਉਦੋਂ ਮੈਂ ਕੰਪਲੇਂਟ ਲਿਖਾਉਣ ਵੀ ਗਿਆ ਸੀ, ਕੰਪਲੇਂਟ ਮੇਰੀ ਸ਼ਾਇਦ ਲਿਖੀ ਹੋਵੇ ਉਸ ਤਰ੍ਹਾਂ ਦੀ। ਇਹ 16, 18, 19 ਜੁਲਾਈ ਦੇ ਆਸ-ਪਾਸ ਦੀ ਗੱਲ ਹੈ। ਮੈਂ ਫਿਰ ਉੱਥੇ ਆਪਣਾ ਜਿਹੜਾ ਹੈਗਾ ਦਰੇਸੀ ਥਾਣੇ ਕੰਪਲੇਂਟ ਲਿਖਾ ਕੇ ਆਇਆ ਸੀਗਾ। FIR ਤਾਂ ਉਹਨਾਂ ਨੇ ਨਹੀਂ ਸੀ ਲਿਖੀ, ਕੰਪਲੇਂਟ ਲਿਖੀ ਸੀ। ਤਫਤੀਸ਼ ਕਰਨ ਸ਼ਾਇਦ ਆਏ ਸੀਗੇ, ਕਹਿੰਦੇ ਸਾਨੂੰ ਕੋਈ ਕੈਮਰਾ ਕੁਮਰਾ ਲੱਭਿਆ ਨਹੀਂ ਉੱਥੇ।
ਡਾਕਟਰ ਸਾਹਿਬ, ਜਿਹੜੀ ਇਹ ਵਾਰਦਾਤ ਹੋਈ ਹੈ, ਸੀਸੀਟੀਵੀ 'ਚ ਕੈਦ ਹੋਈ ਹੈ? ਸੀਸੀਟੀਵੀ ਆਈ ਹੈ ਪੁਲਿਸ ਦੀ ਅੱਜ?
ਦੇਖੋ ਜੀ, ਮੇਰੇ CCTV 'ਚ ਨਹੀਂ ਆਈ, ਮੇਰੇ 15-20 ਦਿਨ ਤੋਂ CCTV ਖਰਾਬ ਸੀਗੇ। ਹੁਣ ਆਸ-ਪਾਸ ਦੇਖਣਾ ਪਏਗਾ ਆਪਾਂ ਨੂੰ ਕਿ CCTV 'ਚ ਆਏ ਆ।
ਡਾਕਟਰ ਸਾਹਿਬ, ਗੱਲ ਕਰੀਏ ਤਾਂ ਪਹਿਲਾਂ ਵੀ ਦੋ ਤਿੰਨ ਵਾਰੀ ਤੁਸੀਂ ਤੁਹਾਡੇ ਵਾਰਦਾਤ ਹੋ ਚੁੱਕੀ ਹੈ, ਤੁਸੀਂ ਆਪ ਦੱਸਿਆ। ਉਸ ਦੇ ਹੋਣ ਦੇ ਬਾਵਜੂਦ ਵੀ ਤੁਸੀਂ ਸੀਸੀਟੀਵੀ ਨਹੀਂ ਲੱਭੀ ਹੈਗੀ?
CCTV ਚੱਲ ਰਹੇ ਸੀਗੇ, ਥੋੜ੍ਹੇ ਦਿਨ ਪਹਿਲਾਂ ਤਾਂ ਖਰਾਬ ਸੀ, ਮੈਂ ਸੋਚਿਆ ਸੀ ਕਰਵਾਨਾ ਕਰਵਾਨਾ, ਹੁਣ ਕਰਵਾਣੇ ਸੀਗੇ। CCTV ਵਾਲੇ ਭਾਈ ਸਾਹਿਬ ਵੀ ਆਏ ਹੋਏ ਸੀ ਕੁਦਰਤੀ, ਉਸੇ ਕੰਮ ਲਈ ਆਏ ਸੀਗੇ। ਹੁਣ ਉਹ ਪਹਿਲਾਂ
ਕਿਤੇ ਨਾ ਕਿਤੇ ਅਣਗਹਿਲੀ ਤਾਂ ਤੁਹਾਡੇ ਵੱਲੋਂ ਵਰਤੀ ਗਈ ਹੈ ਤੇ ਅੱਜ
ਹੁਣ ਅਣਗਹਿਲੀ ਦੇਖੋ, ਬੰਦਾ ਸੇਫ ਹੀ ਹੈ ਨਹੀਂ, ਆਪਣੀ ਜਗ੍ਹਾ ਦੇ ਵਿੱਚ ਬੈਠਾ ਬੰਦਾ ਸੇਫ ਨਹੀਂ ਹੈਗਾ। ਹੁਣ ਇਹ ਨਾ ਤੁਰਿਆ ਜਾਂਦਾ ਬੰਦਾ ਬਾਹਰ ਕੋਈ ਵਾਰਦਾਤ ਹੋ ਗਈ ਆਪਾਂ ਕਹਿ ਸਕਦੇ ਹਾਂ, ਹੁਣ ਆਪਣੇ ਘਰ 'ਚ ਬੈਠਾ ਹੁਣ ਉੱਥੇ ਆ ਕੇ ਬੰਦੇ ਤੇ ਵਾਰਦਾਤ ਹੋ ਜਾਵੇ ਤਾਂ ਫਿਰ ਛੱਡੂਗਾ ਕਿਹਨੂੰ ਕੋਈ?
ਹੁਣ ਕਿੰਨੇ ਕੁ ਦੀ ਟੋਟਲ ਲੁੱਟ ਹੋਈ?
45,000 ਤਾਂ ਹੋਏਗਾ ਜੀ, ਐਗਜ਼ੈਕਟ ਤਾਂ ਨਹੀਂ ਮੈਂ ਕਹਿ ਸਕਦਾ, ਪਰ 40-45 ਦੇ ਵਿੱਚ ਵਿੱਚ ਇੰਨਾ ਕੁ ਤਾਂ ਹੋ ਗਿਆ ਜੀ।
ਤੇ ਕਿਸੇ ਦਾ ਕੋਈ ਜਾਨੀ ਨੁਕਸਾਨ
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ। ਮੈਂ ਹੁਣ ਪੈਸੇ ਦੇ ਦੇ, ਹੁਣ ਜਾਨੀ ਨੁਕਸਾਨ ਤਾਂ ਨਹੀਂ ਕੀਤਾ ਉਹਨਾਂ ਨੇ।
ਹਾਂਜੀ ਸਰ, ਕਿਵੇਂ ਦੇਖਦੇ ਹੋ ਅੱਜ ਜਿਹੜਾ ਲੁੱਟ ਹੋਈ ਹੈ, ਕਿਉਂਕਿ ਅੱਜ ਇਹ ਵੀ ਦੱਸਿਆ ਜਾ ਰਿਹਾ ਕਿ ਤੀਜੀ ਚੌਥੀ ਵਾਰ ਜਿਹੜੀ ਲੁੱਟ ਹੋਈ ਹੈ ਇਸ ਚੀਜ਼ ਦੀ?
ਦੇਖੋ ਜੀ, ਮੈਂ ਗੁਰਮੇਜ ਸਿੰਘ ਜੀ, ਵਾਰਡ ਨੰਬਰ 2 ਤੋਂ ਕੌਂਸਲਰ ਹਾਂ ਸਰ। ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਿ ਦਿਨ ਦਿਹਾੜੇ ਨਿਹਾਇਤ ਸ਼ਰੀਫ ਬੰਦੇ, ਸਾਡੇ ਇਲਾਕੇ ਦੀ ਸੇਵਾ ਕਰਨ ਵਾਲਿਆਂ ਦੇ, ਸ਼੍ਰੀ ਰਾਮ ਕਲੀਨਿਕ ਦੇ, ਇਹਨਾਂ ਨੇ ਮੈਨੂੰ ਇੱਕ ਫੋਨ ਕੀਤਾ ਕਿ ਹੁਣੇ ਕਿ ਲੁੱਟ ਖੋਹ ਹੋ ਗਈ ਹੈ। ਉਸੇ ਟਾਈਮ ਮੈਂ ਘਰੋਂ ਇਹਨਾਂ ਕੋਲ ਆ ਗਿਆ ਤੇ ਦਿਨੇ ਹੀ ਇੱਥੇ ਤਾਂ ਰਾਤ ਨੂੰ ਲੁੱਟਦੇ, ਦਿਨੇ ਹੀ ਲੁੱਟਾਂ ਖੋਹ ਬਹਾਦਰ ਰੋਡ ਤੇ ਹੋਈ ਜਾਂਦੀ ਹੈ ਜੀ। ਤੇ ਪਿਛਲੇ ਦਿਨ ਆਪਾਂ ਦੇਖਦੇ ਹਾਂ ਵਪਾਰੀ ਬੰਦੇ ਨੂੰ ਇੱਕ ਗੋਲੀ ਮਾਰ ਕੇ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਘੁਮਾਇਆ ਗਿਆ, ਉਹ ਵੀ ਬਹੁਤ ਮਾੜੀ ਹਰਕਤ ਹੋਈ ਹੈ ਜੀ। ਤੇ ਬਹਾਦਰ ਕੋਟ ਤੇ ਦਿਨੇ ਲੁੱਟ ਲੈਂਦੇ ਜੀ, ਇਹ ਤਾਂ ਬਹੁਤ ਮਾੜੀ ਗੱਲ ਆ ਜੀ। ਬਹੁਤ ਲੋਕ ਬੜੇ ਡਰੇ ਹੋਏ ਨੇ ਤੇ ਸਾਡੇ ਇੱਕ ਬਹਾਦਰਗੜ੍ਹ ਦੇ ਮੰਡੀ ਬੋਰਡ ਪੈਂਦੀ ਜੀ, ਤੇ ਸਬਜ਼ੀ ਮੰਡੀ ਦੇ ਵਿੱਚ ਦਿਨੇ ਵਿਚਾਰੇ ਪਾਲਕ ਵੇਚ ਕੇ ਬੰਦਾ ਆ ਰਿਹਾ ਸੀ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ। ਉਹਦੇ 'ਚ ਪਾਲਕ ਵਾਲੇ ਬੰਦੇ ਕੋਲ 28,000 ਰੁਪਏ ਖੋਹ ਲਏ ਤੇ ਉਹਦੇ ਛੁਰਾ ਮਾਰਿਆ ਵਿਚਾਰੇ ਨੇ, ਤੇ ਉਹਨੂੰ ਮੈਂ ਕੰਪਲੇਂਟ ਲਿਖਾ ਜਾ ਕੇ ਥਾਣੇ ਆ ਕੇ, ਤੇ ਵਿਚਾਰਾ ਉਹ ਡਰਦਾ ਗਿਆ ਨਹੀਂ ਜੀ। ਤੇ ਕਹਿਣ ਦਾ ਭਾਵ ਕਿ ਬਹੁਤ ਬੰਦੇ ਡਰੇ ਹੋਏ ਜੀ, ਪਰ ਇਹ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਇਹਨਾਂ ਚੀਜ਼ਾਂ ਦੇ ਚੋਰਾਂ ਤੇ ਨੱਥ ਪਾਈ ਜਾਵੇ। ਤੇ ਬਹੁਤ ਇਹ ਲੋਕ ਡਰੇ ਹੋਏ ਨੇ ਸਾਡੇ ਇਲਾਕੇ ਦੇ, ਬਹਾਦਰ ਰੋਡ ਦੇ ਬਹੁਤ ਵਪਾਰੀ ਬੰਦਾ, ਸਾਰੇ ਇੰਡਸਟਰੀ ਏਰੀਆ ਜੀ, ਸਾਰੇ ਲੋਕ ਡਰੇ ਹੋਏ ਨੇ, ਇਹ ਚੀਜ਼ਾਂ ਤੇ ਨੱਥ ਪਾਈ ਜਾਵੇ ਜੀ।
ਕਿਵੇਂ ਦੇਖਦੇ ਹੋ ਜੀ ਵਾਰਦਾਤ ਹੋਈ ਹੈ ਤੇ?
ਵਾਰਦਾਤ ਪਹੁੰਚੇ ਆ ਜਿੱਥੇ ਆਏ ਆ, ਪਰ ਲੇਕਿਨ ਜੋ ਡਾਕਟਰ ਸਾਹਿਬ ਨੇ ਦੱਸਿਆ, ਮੂੰਹ ਬੰਨ੍ਹ ਕੇ ਆਏ ਸੀ ਤੇ ਹੁਣ ਚੈੱਕ ਕਰ ਰਹੇ ਆ ਸਾਰਾ ਕਿ ਲਾਰੋ ਕੁੰਡੀ ਲਾ ਕੇ ਲੜਕੀ ਨੂੰ। ਵੈਸੇ ਡਾਕਟਰ ਸਾਹਿਬ ਦੇ ਕੈਮਰੇ ਨਹੀਂ ਚੱਲ ਰਹੇ, ਡਾਕਟਰ ਸਾਹਿਬ ਦੇ ਕੈਮਰੇ ਹੀ ਖਰਾਬ ਹੈ, ਕੁਛ ਇੱਕ ਦੋ ਮਹੀਨੇ ਤੋਂ ਖਰਾਬ ਦੱਸ ਰਹੇ ਨੇ ਤੇ ਨਾਲ ਦੇ ਗੁਆਂਢੀਆਂ ਦੇਖੇ, ਉਹ ਵੀ ਖਰਾਬ ਨੇ। ਹੋਰ ਕੈਮਰੇ ਦੇਖ ਰਹੇ ਨੇ, ਬਾਕੀ ਜੋ ਹੋਊਗਾ ਤੇ ਦੋਸ਼ੀਆਂ ਨੂੰ ਜਲਦੀ ਦੀ ਫੜ ਕੇ ਸਜ਼ਾ ਦਿੱਤੀ ਹੈ।
ਤਾਂ ਪਹਿਲਾਂ ਵੀ ਤਿੰਨ ਚਾਰ
ਪਹਿਲਾਂ ਵਾਰੀ ਕੋਈ ਨੌਲੇਜ ਨਹੀਂ ਆਈ ਹੈਗੀ, ਪਹਿਲਾਂ ਕੋਈ ਹੋਈ ਪਰ ਇਹ ਨੌਲੇਜ ਨਹੀਂ ਆਪਣੇ ਤੇ।
ਤਾਂ ਤੁਹਾਡਾ ਸ਼ੁਭ ਨਾਮ ਜੀ?
ਇਹ ਐਸਏ ਮਲਕੀਤ ਸਿੰਘ, ਡਿਊਟੀ ਅਫਸਰ, ਬਸਤੀ ਤੋਂ ਲੁਧਿਆਣਾ।